ਬੋਲੇ ਸੋ ਨਿਹਾਲ।
ਆਨੰਦ ਭਇਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ ਪਾਇਆ ਸਹਿਜ ਸੇਤੀ, ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਕਲੀਆਂ, ਸ਼ਬਦ ਗਾਵਣ ਆਈਆਂ, ਸ਼ਬਦ ਤਾ ਗਾਵੋ ਹਰੀ ਕੇਰਾ।
ਵਾਹਿਗੁਰੂ ਜੀ ਕੀ ਫਤਿਹ।
ਸਾਡੀ ਬਣਾਏਗਾ?
ਬਣਾ ਦਿੰਦੇ ਆ ਮਹਾਰਾਜ।
ਵੇਖ ਲਾ।
ਬਣਾ ਦਿੰਦੇ ਆ।
ਪੂਰੇ ਗੁਰ ਤੇ ਜਾਨ ਜੀ ਸੁਣ ਤੇ ਪੁਨੀਤ ਕਹਤੇ ਪਵਿੱਤ। ਸਤਿਗੁਰ ਰਹਿਆ ਭਰਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗੀ ਵਾਜੇ। ਦੁਖ ਸਭ ਵਿਸਾਰਨਾ, ਅੰਗੀਕਾਰ ਕਰੇ ਤੇਰਾ ਕਾਜ ਸਭ ਸਵਾਰਨਾ।
ਲੈ ਗੁੱਲੂ। ਹਲੋ ਗੁੱਲੂ, ਵੀਡੀਓ ਫੜ ਤੂੰ, ਵੀਡੀਓ ਫੜ। ਫੜ ਲੈ, ਫੜ ਲੈ, ਫੋਨ ਫੜ ਲੈ ਏਦਾਂ ਹੀ। ਪਿੱਛੇ ਰਹਿ, ਪਿੱਛੇ ਰਹਿ।
ਨਿਕਲੇ ਪਰ ਘੜੀ ਚੋਂ ਛੱਡ ਦੇ ਜੰਕਾਰੇ, ਓ ਨਿਕਲੇ ਪਰ ਘੜੀ ਚੋਂ ਛੱਡ ਦੇ ਜੰਕਾਰੇ। ਓ ਨਿਕਲੇ ਪਰ ਘੜੀ ਚੋਂ ਛੱਡ ਦੇ ਜੰਕਾਰੇ। ਓ ਨਿਕਲੇ ਪਰ ਘੜੀ ਚੋਂ ਛੱਡ ਦੇ ਜੰਕਾਰੇ। ਓ ਲੱਖਾਂ ਵੈਰੀ ਖੜੇ ਸਨ ਡੋਗਰ ਦੇ ਸਾਰੇ, ਲੱਖਾਂ ਵੈਰੀ ਖੜੇ ਸਨ।
ਓ ਲੱਖਾਂ ਵੈਰੀ ਖੜੇ ਸਨ ਚੌਗਿਰਦੇ ਸਾਰੇ। ਓ ਲੱਖਾਂ ਵੈਰੀ ਖੜੇ ਸਨ ਚੌਗਿਰਦੇ ਸਾਰੇ।
ਓ ਲੱਖਾਂ ਵੈਰੀ ਖੜੇ ਸਨ ਚੌਗਿਰਦੇ ਸਾਰੇ। ਓ ਲੱਖਾਂ ਵੈਰੀ ਖੜੇ ਸਨ ਚੌਗਿਰਦੇ ਸਾਰੇ।
ਹਲਚਲ ਮੱਚੀ ਦਲਾਂ ਵਿੱਚ, ਦਿਲ ਕਹਿਰਾਂ ਹਾਰੇ। ਓ ਹਲਚਲ ਮੱਚੀ ਦਲਾਂ ਵਿੱਚ, ਦਿਲ ਕਹਿਰਾਂ ਹਾਰੇ।
ਓ ਹਲਚਲ ਮੱਚੀ।
ਓ ਆਪਸ ਵਿੱਚ ਹੀ ਸੈਂਕੜੇ ਕੱਟ ਮਰੇ ਵਿਚਾਰੇ। ਓ ਆਪਸ ਵਿੱਚ ਹੀ ਸੈਂਕੜੇ ਕੱਟ ਮਰੇ ਵਿਚਾਰੇ।
ਓ ਆਪਸ ਵਿੱਚ ਹੀ ਸੈਂਕੜੇ ਕੱਟ ਮਰੇ ਵਿਚਾਰੇ। ਓ ਆਪਸ ਵਿੱਚ ਹੀ ਸੈਂਕੜੇ ਕੱਟ ਮਰੇ ਵਿਚਾਰੇ।
ਤੁਰਕ ਪੈ ਗਈ ਆਪਣੀ, ਗੁਰ ਨਿਕਲ ਸੁਧਾਰੇ। ਤੁਰਕਾਂ ਪੈ ਗਈ ਆਪਣੀ। ਤੇ ਸ਼ਾਹਾਂ ਦਾ ਸੁਲਤਾਨ, ਸੁੱਤਾ ਸੱਥਰ ਮੱਲ ਕੇ ਤੇ ਸ਼ਾਹਾਂ ਦਾ ਸੁਲਤਾਨ।
ਓ ਸੁੱਤਾ ਸੱਥਰ ਮੱਲ ਕੇ ਤੇ ਸ਼ਾਹਾਂ ਦਾ ਸੁਲਤਾਨ। ਸੁੱਤਾ ਸੱਥਰ ਮੱਲ ਕੇ ਤੇ ਸ਼ਾਹਾਂ ਦਾ ਸੁਲਤਾਨ।
ਐਵੇਂ ਢਾਕੇ ਲੱਗ ਕੇ ਤੇ ਸੁੱਤੀ ਪਈ ਕਿਰਪਾਨ। ਐਵੇਂ ਢਾਕੇ ਲੱਗ ਕੇ। ਓ ਐਵੇਂ ਢਾਕੇ ਲੱਗ ਕੇ ਤੇ ਸੁੱਤੀ ਪਈ ਕਿਰਪਾਨ। ਐਵੇਂ ਢਾਕੇ ਲੱਗ ਕੇ ਤੇ ਸੁੱਤੀ ਪਈ ਕਿਰਪਾਨ।
ਓ ਐਵੇਂ ਢਾਕੇ ਲੱਗ ਕੇ ਤੇ ਸੁੱਤੀ ਪਈ ਕਿਰਪਾਨ। ਐਵੇਂ ਢਾਕੇ ਲੱਗ ਕੇ ਤੇ ਸੁੱਤੀ ਪਈ ਕਿਰਪਾਨ।
ਪਈ ਸਿਰਹਾਣੇ ਬਲੀ ਦੇ ਤੇ ਚਿੱਲੇ ਚੜ੍ਹੀ ਕਮਾਨ। ਪਈ ਸਿਰਹਾਣੇ ਬਲੀ ਦੇ ਤੇ ਚਿੱਲੇ ਚੜ੍ਹੀ ਕਮਾਨ।
ਓ ਪਈ ਸਿਰਹਾਣੇ ਬਲੀ ਦੇ ਤੇ ਚਿੱਲੇ ਚੜ੍ਹੀ ਕਮਾਨ। ਪਈ ਸਿਰਹਾਣੇ ਬਲੀ ਦੇ ਤੇ ਚਿੱਲੇ ਚੜ੍ਹੀ ਕਮਾਨ। ਪਈ ਸਿਰਹਾਣੇ ਬਲੀ ਦੇ ਤੇ ਚਿੱਲੇ ਚੜ੍ਹੀ ਕਮਾਨ।
ਨਾ ਅੱਜ ਕਲਗੀ ਸੀਸ ਤੇ ਨਾ ਚੱਕਰ ਸੋਭਾ ਪਾਣ। ਨਾ ਅੱਜ ਕਲਗੀ ਸੀਸ ਤੇ ਨਾ ਚੱਕਰ ਸੋਭਾ ਪਾਣ।
ਓ ਨਾ ਅੱਜ ਕਲਗੀ ਸੀਸ ਤੇ ਨਾ ਚੱਕਰ ਸੋਭਾ ਨਾ ਨਿਕਲ ਗਈ ਸੀਸ ਤੇ ਨਾ ਚੱਕਰ ਸੋਭਾ ਪਾਣ।
ਕੰਡੇ ਵੱਜ ਵੱਜ ਚਰਨ ਮੀਰ ਦੇ ਹੋਏ ਲਹੂ ਲੁਹਾਨ। ਕੰਡੇ ਵੱਜ ਵੱਜ ਚਰਨ ਮੀਰ ਦੇ ਹੋਏ ਲਹੂ ਲੁਹਾਨ।
ਹੋ ਕੰਡੇ ਵੱਜ ਵੱਜ ਚਰਨ ਮੀਰ ਦੇ ਹੋਏ ਲਹੂ ਲੁਹਾਨ। ਕੰਡੇ ਵੱਜ ਵੱਜ ਚਰਨ ਮੀਰ ਦੇ ਹੋਏ ਲਹੂ ਲੁਹਾਨ।
ਵਿਛੜੇ ਸਭ ਪਰਿਵਾਰ ਤੋਂ ਤੇ ਅੱਜ ਕੱਲੇ ਭਗਵਾਨ। ਵਿਛੜੇ ਸਭ ਪਰਿਵਾਰ ਤੋਂ। ਓ ਵਿਛੜੇ ਸਭ ਪਰਿਵਾਰ ਤੋਂ ਤੇ ਅੱਜ ਕੱਲੇ ਭਗਵਾਨ। ਵਿਛੜੇ ਸਭ ਪਰਿਵਾਰ ਤੋਂ ਤੇ ਅੱਜ ਕੱਲੇ ਭਗਵਾਨ।
ਓ ਵਿਛੜੇ ਸਭ ਪਰਿਵਾਰ ਤੋਂ ਤੇ ਅੱਜ ਕੱਲੇ ਭਗਵਾਨ। ਵਿਛੜੇ ਸਭ ਪਰਿਵਾਰ ਤੋਂ ਤੇ ਅੱਜ ਕੱਲੇ ਭਗਵਾਨ।
ਪਰ ਚਿਹਰੇ ਤੇ ਦਿਸਦਾ ਤੇ ਗਮ ਦਾ ਨਹੀਂ ਨਿਸ਼ਾਨ। ਪਰ ਚਿਹਰੇ ਤੇ ਦਿਸਦਾ ਤੇ ਗਮ ਦਾ ਨਹੀਂ ਨਿਸ਼ਾਨ।
ਪਰ ਚਿਹਰੇ ਤੇ ਦਿਸਦਾ ਤੇ ਗਮ ਦਾ ਨਹੀਂ ਨਿਸ਼ਾਨ। ਪਰ ਚਿਹਰੇ ਤੇ ਦਿਸਦਾ ਤੇ ਗਮ ਦਾ ਨਹੀਂ ਨਿਸ਼ਾਨ। ਪਰ ਠੋਕਰ ਤੇ ਹੀਰੇ ਲਾਲ ਲੁਟਾਵਦਾ ਵੇਖਿਆ ਨਾ। ਓ ਹੰਸਾਂ ਜਿਹੇ ਪਿਆਰਿਆਂ ਪੁੱਤਰਾਂ ਨੂੰ ਤੇ ਝੋਲੀ ਮੌਤ ਦੀ ਪਾਵਦਾ ਵੇਖਿਆ ਨਾ। ਹੋ ਪਿਤਾ ਕੋਈ ਵੀ ਪੁੱਤਰ ਦੀ ਲਾਸ਼ ਉੱਤੇ ਇਹ ਗੀਤ ਖੁਸ਼ੀ ਦੇ ਗਾਵਦਾ ਵੇਖਿਆ ਨਾ। ਇਹ ਗੀਤ ਖੁਸ਼ੀ ਦੇ ਗਾਵਦਾ ਵੇਖਿਆ ਨਾ।
ਉਹ ਦਸਵੇਂ ਪਾਤਸ਼ਾਹ, ਤੇਰੇ ਪਰਿਵਾਰ ਉੱਤੇ ਤੇ ਕਿੰਜ ਕਰਾਂ ਬਿਆਨ ਜੋ ਜੋ ਬੀਤੀਆਂ ਨੇ। ਲੋਕੀ ਪੁੱਤ ਵਿਆਹ ਕੇ ਕਰਨ ਖੁਸ਼ੀਆਂ,
ਤੇ ਤੂੰ ਸ਼ਹੀਦ ਕਰਵਾ ਕੇ ਕੀਤੀਆਂ ਨੇ, ਤੇ ਤੂੰ ਸ਼ਹੀਦ ਕਰਵਾ ਕੇ ਕੀਤੀਆਂ ਨੇ।
ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਭਾਈ ਗੁਰਭੇਜ ਸਿੰਘ ਜੀ ਚਵਿੰਡਾ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਉਹਨਾਂ ਦੀ ਡਿਊਟੀ ਪਿੰਡ ਤਲਵੰਡੀ ਨਾਹਰ ਵਿਖੇ ਗੁਰਦੁਆਰਾ ਸ਼੍ਰੀ ਕਲਗੀਧਰ ਪਾਤਸ਼ਾਹ ਵਿਖੇ ਲੱਗੀ ਸੀ। ਉਹਨਾਂ ਵੱਲੋਂ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੇ ਦਿਹਾੜੇ ਨੂੰ ਸਮਰਪਿਤ ਪ੍ਰਸੰਗ ਰਾਹੀਂ ਆਪ ਜੀ ਦੇ ਨਾਲ ਕਥਾ ਵਿਚਾਰਾਂ ਦੀ ਸਾਂਝ ਪਾਈ ਹੈ। ਅਸੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਪਿੰਡ ਤਲਵੰਡੀ ਨਾਹਰ ਵੱਲੋਂ ਭਾਈ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਮਾਂ ਦਿੱਤਾ। ਹੁਣ ਸਰਬੱਤ ਸੰਗਤਾਂ ਨੂੰ ਬੇਨਤੀ ਹੈ ਭਾਈ, ਗੁਰੂ ਕੇ ਅਤੁੱਟ ਲੰਗਰ ਤਿਆਰ ਬਰ ਤਿਆਰ ਹਨ। ਆਪ ਸਰਬੱਤ ਸੰਗਤਾਂ ਨੇ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ ਹੈ। ਇੱਕ ਵਾਰ ਫਿਰ ਤੋਂ ਸਮੁੱਚੇ ਨਗਰ ਨੂੰ, ਸਮੁੱਚੀ ਸੰਗਤ ਨੂੰ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਪ੍ਰਕਾਸ਼ ਪੁਰਬ ਦੀਆਂ ਬੇਅੰਤ ਬੇਅੰਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੇ ਦਿਹਾੜੇ ਨੂੰ ਸਮਰਪਿਤ ਪਿੰਡ ਤਲਵੰਡੀ ਨਾਹਰ ਦੀ ਸਮੂਹ ਸਾਧ ਸੰਗਤ ਵੱਲੋਂ ਗੁਰਦੁਆਰਾ ਸ੍ਰੀ ਕਲਗੀਧਰ ਪਾਤਸ਼ਾਹ ਵਿਖੇ ਪਰਸੋਂ ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਦੇ ਜਾਪ ਆਰੰਭ ਕਰਵਾਏ ਸਨ, ਜਿਨ੍ਹਾਂ ਦੇ ਅੱਜ ਸੰਪੂਰਨ ਭੋਗ ਪਏ ਨੇ। ਔਰ ਹੁਣ ਭੋਗ ਤੋਂ ਉਪਰੰਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੰਟਰਨੈਸ਼ਨਲ ਪੱਧਰ ਦਾ ਢਾਡੀ ਜਥਾ ਭਾਈ ਗੁਰਭੇਜ ਸਿੰਘ ਜੀ ਚਵਿੰਡਾ, ਜੋ ਕਿ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦਾ ਪ੍ਰਸੰਗ ਸੁਣਾ ਕੇ ਸੰਗਤਾਂ ਨੂੰ ਨਿਹਾਲ ਕਰ ਰਹੇ ਹਨ। ਉਹਨਾਂ ਤੋਂ ਉਪਰੰਤ ਗੁਰੂ ਕੇ ਅਤੁੱਟ ਲੰਗਰ ਜਿਹੜੇ ਵਰਤਾਏ ਜਾਣੇ ਹਨ। ਸਰਬੱਤ ਸੰਗਤਾਂ ਨੂੰ ਗੁਰੂ ਗੋਬਿੰਦ ਸਿੰਘ ਪੁਰਬ ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।